ਆ ਜਿਹੜੇ ਲੁਟੇਰੇ ਠੱਗਾ ਇਹ ਪੰਜਾਬ ਤੇ ਲੁੱਟਣ ਵਾਸਤੇ ਇਹਨਾਂ ਨੇ ਤਾਂ ਭੱਜ ਜਾਣਾ ਤੁਸੀਂ ਤੇ ਇੱਥੇ ਰਹਿਣਾ ਅਫਸਰਾਂ ਦੀ ਜਿੰਮੇਵਾਰੀ ਹੈ ਕੋਈ ਗਲਤ ਕੰਮ ਕਰਨਾ ਉਹਨੂੰ ਰੋਕਣਾ ਹੈ ਪਰ ਅਫਸੋਸ ਹੈ ਕਈ ਅਫਸਰ ਅਪਕੀ ਫੈਕਟਰੀ ਬਣਨ ਵਾਸਤੇ ਕਮਿਸ਼ਨਰ ਬਣਨ ਵਾਸਤੇ ਭੁੱਲ ਜਾਂਦੇ ਆ ਕਿ ਉਹਨਾਂ ਦਾ ਕੰਮ ਕੀ ਹੈ ਆ ਸਾਰਿਆਂ ਦੀ ਇਨਕੁਆਇਰੀ ਹੋਊਗੀ ਇੱਕ ਇੱਕ ਚੀਜ਼ ਦੀ ਇਨਕੁਆਰੀ ਹੋਊਗੀ ਤੇ ਹੁਣ ਜਿਹੜੀ ਵੱਡੀ ਗੱਲ ਕੀਤੀ ਕਿਉਂਕਿ ਕਈ ਅਫਸਰਾਂ ਨੇ ਤਾਂ ਪੈਰ ਲਾਏ ਨਹੀਂ ਤੁਸੀਂ ਦੇਖ ਲਓ ਮੁੱਖ ਮੰਤਰੀ ਨੇ ਵੀ ਕਿਹਾ ਮੁੱਖ ਮੰਤਰੀ ਨੇ ਵੀ ਕਿਹਾ ਕਿ ਮੈਂ ਮੇਰੇ ਦਸਖਤਨਾ ਖਰਾਓ ਮੈਨੂੰ ਤਾਂ ਮੈਂ ਤਾਂ ਅੰਦਰ ਹੋ ਜਾਊਗਾ ਫਿਰ ਇਹਨਾਂ ਨੇ ਕੀ ਸੋਚਿਆ ਇੱਕ ਨਵੀਂ ਕਮੇਟੀ ਬਣਾਤੀ ਜਿਹੜੀ ਲੈਂਡ ਪੂਲਿੰਗ ਦੀ ਅਕਵਾਇਰ ਕਰਨ ਵਾਸਤੇ ਉਹਦਾ ਚੇਅਰਮੈਨ ਬਣਾਤਾ ਚੀਫ ਸੈਕਟਰੀ ਪਹਿਲੀ ਵਾਰ ਕਿਸੇ ਵੀ ਸੂਬੇ ਦੇ ਇਤਿਹਾਸ ਵਿੱਚ ਜਦੋਂ ਵੀ ਕੋਈ ਪਲੈਨਿੰਗ ਹੁੰਦੀ ਹੈ ਉਹਦਾ ਹੈੱਡ ਚੇਅਰਮੈਨ ਹੁੰਦਾ ਹੈ ਕਮੇਟੀ ਦਾ ਚੀਫ ਮਨਿਸਟਰ ਪਹਿਲੀ ਵਾਰ ਚੀਫ ਮਨਿਸਟਰ ਨੂੰ ਪਾਸੇ ਕਰਤਾ ਤੇ ਉਹ ਜਿਹੜੇ ਕਮੇਟੀ ਦੇ ਮੈਂਬਰ ਹੁੰਦੇ ਆ ਉਸ ਮਹਿਕਮੇ ਦੇ ਮਨਿਸਟਰ ਤੇ ਸੈਕਟਰੀ ਉਹ ਵੀ ਪਾਸੇ ਕਰਤੇ ਹੁਣ ਕੱਲਾ ਇੱਕ ਚੀਫ ਸੈਕਟਰੀ ਰੱਖ ਗਏ ਉਹਦੇ ਨਾਲ ਦਿੱਲੀੋਂ ਚਾਰ ਬੰਦੇ ਲਾਤੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੀ ਲੋਕਾਂ ਦੀ ਕੀ ਲੋੜ ਐ ਹੁਣ ਆ ਬੰਦੇ ਕੌਣ ਐ ਇੱਕ ਹੈਗਾ ਅਨੁਰਾਗ ਕੁੰਡੂ ਪਤਾ ਨਹੀਂ ਕਿੱਥੋਂ ਲਿਆ ਲੱਭ ਕੇ ਲਿਆਂਦਾ ਐ ਇੱਕ ਹੈ ਸ਼ੌਕਤ ਰੋਏ ਮੈਨੂੰ ਲੱਗਦਾ ਬੰਗਾਲ ਤੋਂ ਲਿਆਂਦਾ ਹੋਣਾ ਕੋਈ ਇੱਕ ਬਿਬਾ ਮਹੇਸ਼ਵਰੀ ਇੱਕ ਸੀਮਾ ਪੰਸਰ ਦੇਖੋ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਪੰਜਾਬ ਦਾ ਨਹੀਂ ਮੈਂ ਚਾਰਾਂ ਨੂੰ ਕਹਿਣਾ ਚਾਹਣਾ ਐ ਜਿਹੜੇ ਭਾਵੇਂ ਕੁੰਡੂ ਆ ਭਾਵੇਂ ਰੋਇਆ ਇਹਨਾਂ ਦੀ ਗੱਲਾਂ 'ਚ ਨਾ ਆਓ ਜਦੋਂ ਪੰਜਾਬ ਪੁਲਿਸ ਬਦਲੀ ਜਿਹੜੇ ਅੱਜ ਤੁਹਾਨੂੰ ਸਲੂਟ ਮਾਰਦੇ ਨਾ ਡੇਢ ਸਾਲ ਬਾਅਦ ਅਕਾਲੀਆਂ ਨੂੰ ਸਲੂਟ ਮਰਿਆ ਕਰਨਗੇ ਬੋਲੇ ਜਿੰਦਾਬਾਦ ਜਿੰਦਾਬਾਦ ਬੀ ਸਿੰਘ ਬਾਦਾਨ ਜਿੰਦਾਬਾਦ ਬੀ ਸਿੰਘ ਬਾਦਾਨ ਜਿੰਦਾਬਾਦ ਉਹਦੇ ਬਾਅਦ ਉਦੇ ਬਾਅਦ ਰੌਏ ਸਾਹਿਬ ਕੁੰਡੂ ਸਾਹਿਬ ਤੁਸੀਂ ਕਿੱਧਰ ਭਜੋਗੇ ਆ ਚੀਫ ਸੈਕਟਰੀ ਸਾਹਿਬ ਤੁਹਾਨੂੰ ਪਤਾ ਨਹੀਂ ਹਲੇ ਵੀ ਦਲੇਰੀ ਫੜੋ ਪੰਜਾਬ ਨੂੰ ਕਿਸਾਨਾਂ ਦੀ ਆਵਾਜ਼ ਸੁਣੋ ਦਸਤਕਦ ਕਰਨੇ ਬੰਦ ਕਰ ਦਿਓ ਪਰ ਤੁਸੀਂ ਚਿੰਤਾ ਨਾ ਕਰੋ ਜਦੋਂ ਤੱਕ ਮੈਂ ਜਿਉਂਦਾ ਨਾ ਥੋੜੀ ਨਹੀਂ ਆ ਜਾਣ ਦਿੰਦਾ ਮੈਂ ਮਹੱਲੀ ਵਾਲਿਓ ਤੁਸੀਂ ਸਾਰੇ ਇੱਥੇ ਰਹਿਣ ਵਾਲੇ ਨਾਲ ਦਸਨ ਕੀ ਹੁੰਦਾ ਸੀ ਤੇ ਕਿਵੇਂ ਬਣਾਤਾ ਸਾਰਾ ਕੁਝ ਆ ਨਿਊ ਚੰਡੀਗੜ੍ਹ ਮਹੱਲੀ ਕਿੰਨੀਆਂ ਚੀਜ਼ਾਂ ਬਣਾਤੀਆਂ ਸਾਰਾ ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ ਇੱਕ ਇੱਕ ਇੱਟ ਦੇ ਪਿੱਛੇ ਲਿਖਿਆ ਅਕਾਲੀ ਦਲ ਆ ਜਦੋਂ ਵੀ ਆ ਹਰਕਤ ਯਾਰ 1 ਮਿੰਟ ਇੱਕ ਮਿੰਟ ਮੇਰੀ ਇੱਕ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਕਰਨਾ ਹੈ ਪਛਾਣੋ ਆਪਣੇ ਕਿਹੜੇ ਆ ਤੇ ਪਰਾਏ ਕਿਹੜੇ ਆ ਆ ਦਿੱਲੀ ਵਾਲੀਆਂ ਜਿੰਨੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਆ ਝਾੜੂ ਵਾਲੇ ਆ ਭਾਵੇਂ ਕੋਈ ਹੋਰ ਪਾਰਟੀ ਆ ਆ ਦਰਦ ਨਹੀਂ ਇਹਨਾਂ ਦਾ ਤੁਹਾਡੇ ਪ੍ਰਤੀ ਜੇ ਤੁਹਾਡੇ ਪ੍ਰਤੀ ਦਰਦ ਹੈ ਤੇ ਤੁਹਾਡੀ ਇੱਜ਼ਤੇਬੰਦੀ ਸ਼ਰੋਮ ਨਹੀਂ ਕਾਲੀ ਦਲ 105 ਸਾਲ ਦਾ ਇਤਿਹਾਸ ਹੈ 105 ਸਾਲ ਦਾ ਇਤਿਹਾਸ ਹੈ ਆ ਅਕਾਲੀ ਦਲ ਕੋਈ ਸੁਖਬੀਰ ਸਿੰਘ ਬਾਦਲ ਦੀ ਜਾਇਦਾਦ ਨਹੀਂ ਥੋੜੇ ਬਜ਼ੁਰਗਾਂ ਨੇ ਥੋੜੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ ਮੈਂ ਕਈ ਵਾਰ ਕਿਹਾ ਮੈਂ ਕਈ ਵਾਰ ਕਿਹਾ ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਚਲੇ ਜਾਓ ਜੋ ਕੁਝ ਵੀ ਬਣਿਆ ਅਕਾਲੀ ਦਲ ਦੀ ਸਰਕਾਰਾਂ ਨੇ ਹੀ ਬਣਾਇਆ ਹੈ ਤੁਸੀਂ ਇੱਥੋਂ ਅੰਮ੍ਰਿਤਸਰ ਚਲੇ ਜਾ ਮੱਥਾ ਟੇਕਣ ਜੇ 4 ਲੇਨ ਸੜਕ ਤੇ ਜਾਓਗੇ ਅਕਾਲੀ ਦਲ ਨੇ ਬਣਾਈ ਫਲਾਈਓਵਰ ਟੱਪੋਗੇ ਅਕਾਲੀ ਦਲ ਨੇ ਬਣਾਇਆ ਕੋਈ ਯੂਨੀਵਰਸਿਟੀ ਦੇਖੋਗੇ ਅਕਾਲੀ ਦਲ ਨੇ ਬਣਾਈ ਹਸਪਤਾਲ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ 에어ਪੋਰਟ ਦੇ ਕੋਲਿੰਗ ਟੱਪੋਗੇ ਅਕਾਲੀ ਦਲ ਨੇ ਬਣਾਇਆ ਜੇ ਟਿਊਬਲ ਚੱਲਦੇ ਦੇਖੋਗੇ ਉਹ ਕਨੈਕਸ਼ਨ ਵੀ ਕਾਲੀ ਦਲ ਨੇ ਦਿੱਤੇ ਆ ਉਹਦੇ ਵਿੱਚ ਮੁਫਤ ਬਿਜਲੀ ਵੀ ਕਾਲੀ ਦਲ ਨੇ ਦਿੱਤੀ ਆ ਗਰੀਬ ਨੂੰ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਸਾਰੀਆਂ ਚੀਜ਼ਾਂ ਦੇਣ ਵਾਲਾ ਕਾਲੀ ਦਲ ਪਰ ਦੁੱਖ ਲੱਗਦਾ ਜਦੋਂ ਆਪਾਂ ਇੰਨਾ ਠੱਗਾਂ ਦੀ ਗੱਲਾਂ ਚਾਕੇ ਆਪਣੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ ਆ 10 ਸਾਲ ਦੇਖੋ ਆ 10 ਸਾਲ ਜਿਹੜੇ ਟੱਪੇ ਐ ਕਿੱਡਾ ਨੁਕਸਾਨ ਪੰਜਾਬ ਦਾ ਹੋ ਗਿਆ 5 ਸਾਲ ਕੈਪਟਨ ਨੇ ਢੱਕਾ ਨਹੀਂ ਤੋੜਿਆ 5 ਸਾਲ ਇਹਨਾਂ ਨੇ ਕੁਝ ਨਹੀਂ ਕੀਤਾ ਜੇ ਸਪੀਡ ਨਾਲ ਅਕਾਲੀ दल ਲੱਗਿਆ ਸੀ ਜੇ ਆ 10 ਸਾਲ ਆਪਣੇ ਕੋਲੇ ਹੁੰਦੇ ਕਿਤੇ ਨਾ ਕਿਤੇ ਚਲੇ ਜਾਣਾ ਸੀ ਆਪਾਂ ਇਸ ਕਰਕੇ ਬੇਨਤੀ ਕਰਦਾ ਹਾਂ ਹੁਣ ਨਾ ਗਲਤੀ ਕਰਿਓ ਆ ਜਿਹੜੇ ਠੱਗ ਦੇਣਾ ਜਦੋਂ ਇਲੈਕਸ਼ਨ ਆਉਂਦੇ ਐ ਕੋਈ ਨਾ ਕੋਈ ਨਵਾਂ ਠੱਗ ਟੱਪ ਪੈਂਦਾ ਐ ਕਉਗਾ ਬਦਲਾ ਜਾਂ ਕਉਗਾ ਕੋਈ ਤੁਹਾਡੇ ਧਰਮ ਦੇ ਨਾਂ ਤੇ ਆ ਕਿਸੇ ਦੇ ਨਾਂ ਤੇ ਆ ਕੇ ਇੱਥੇ ਗੁੰਮਰਾਹ ਕਰ ਲੈਂਦਾ ਮੈਂ ਬੇਨਤੀ ਕਰਦਾ ਜੇ ਬਚਾਉਣਾ ਪੰਜਾਬ ਨੂੰ ਤੁਹਾਡੇ ਹੱਥ ਹੈ ਜੇ ਬਚਾਉਣਾ ਤੇ ਆਪਣੀ ਪੌਮ ਦੀ ਪਾਰਟੀ ਪੰਜਾਬੀਆਂ ਦੀ ਪਾਰਟੀ ਬਚਾ ਸਕਦੀ ਹੈ ਤੇ ਇਤਿਹਾਸ ਗਵਾਇਆ ਕੀਤਾ ਹੀ ਹੋਣੇ ਐ ਇਸ ਕਰਕੇ ਮੈਂ ਥੋੜਾ ਤਨਵਾਦ ਕਰਦਾ ਆ ਜਿਹੜੀ ਜੰਗ ਲੈਣ ਪੂਲਿੰਗ ਦੇ ਖਿਲਾਫ ਲੈਂਡ ਗ੍ਰੈਬਿੰਗ ਦੇ ਖਿਲਾਫ ਚੱਲ ਰਹੀ ਹੈ ਅੱਜ ਅੱਜ ਤੁਹਾਡੇ ਇੱਥੇ 4 ਤਰੀਕ ਨੂੰ ਪਹੁੰਚਿਆ ਹਰ ਉਹ ਸ਼ਹਿਰ ਜਾਵਾਂਗੇ ਉਸ ਇਲਾਕੇ ਜਾਵਾਂਗੇ ਤੇ ਆਪਣੇ ਲੋਕਾਂ ਨੂੰ ਕੌਮ ਨੂੰ ਇਕੱਠਾ ਕਰਕੇ ਪੰਜਾਬੀਆਂ ਨੂੰ ਇਕੱਠਾ ਕਰਕੇ ਇੱਕ ਇੱਕ ਤੂਫਾਨ ਖੜਾ ਕਰਾਂਗੇ ਉਹਦੀ ਅਗਵਾਈ ਅਸੀਂ ਕਰਾਂਗੇ ਮੈਂ ਪੁਲਿਸ ਵਾਲਿਆਂ ਨਾਲ ਸਾਰੇ ਅਫਸਰਾਂ ਨੂੰ ਕਹਿਣਾ ਚਾਹਣਾ ਤੁਸੀਂ ਵੀ ਸੋਚੋ ਤੁਸੀਂ ਵੀ ਉਹ ਪਿੰਡਾਂ ਚੋਂ ਆਏ ਹੋ ਤੁਸੀਂ ਵੀ ਉਹ ਕਿਸਾਨਾਂ ਦੇ ਪੁੱਤੋਂ ਗਰੀਬਾਂ ਦੇ ਪੁੱਤ ਜਿਨ੍ਹਾਂ ਤੇ ਆ ਝਾੜੂ ਵਾਲੇ ਆ ਦਿੱਲੀ ਦੇ ਠੱਗ ਜਿਨ੍ਹਾਂ ਦੀ ਜਾਇਦਾਦ ਖੋਣ ਲੱਗੇ ਐ ਤੁਸੀਂ ਕੋਈ ਐਜਾ ਕੰਮ ਨਾ ਕਰਿਓ ਕਿਹਦੇ ਨਾਲ ਨੁਕਸਾਨ ਪੰਜਾਬ ਦਾ ਹੋਏ ਆ ਠੱਗਾਂ ਨੂੰ ਤਾਂ ਭਜਾਉਣਾ ਆਉਂਦਾ ਪਰ ਮੈਂ ਬੇਨਤੀ ਕਰਦਾ ਚਾਹਣਾ ਕਿ ਤੁਸੀਂ ਐ ਜਾਇਓ ਮੈਂ ਦੇਖਿਆ ਤੁਹਾਡਾ ਜੋਸ਼ ਜਿਵੇਂ 30 35 ਸਾਲ ਪਹਿਲੇ ਵਰਕਰਾਂ ਤੁਹਾਡੇ ਬਜ਼ੁਰਗਾਂ ਦਾ ਜੋਸ਼ ਹੁੰਦਾ ਸੀ ਉਸ ਟਾਈਮ ਜੇ ਬਾਦਲ ਸਾਹਿਬ ਆ ਅਕਾਲੀਸਲ ਦੇ ਕਿਸੇ ਵੀ ਪ੍ਰਧਾਨ ਨੇ ਜੇ ਐਲਾਨ ਕਰ ਦਿੰਦੇ ਜੀ ਇੱਥੇ ਮੋਰਚਾ ਲਾਉਣਾ ਹੈ ਤੁਹਾਡੇ ਬਜ਼ੁਰਗ ਸੋਚਦੇ ਨਹੀਂ ਸੀ ਘਰੋਂ ਨਿਕਲ ਕੇ ਚਲੇ ਜਾਂਦੇ ਸੀ ਜੇ ਧਰਨਾ ਲਾਉਣਾ ਹੈ ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ ਤੇ ਜੇਲ੍ਹਾਂ ਜਾਣਾ ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ ਅੱਜ ਮੈਂ ਦੇਖ ਰਿਹਾ ਇੰਨੇ ਮੀਹ ਦੇ باوجود ਤੁਸੀਂ ਖੜੇ ਹੋ ਉਹ ਸਪਿਰਿਟ ਮੈਂ ਤੁਹਾਡੇ ਚ ਦੇਖ ਰਿਹਾ ਤੁਹਾਡੇ ਬਜ਼ੁਰਗਾਂ ਵਾਲੀ ਸਪਿਰਿਟ ਮੈਂ ਤੁਹਾਡੇ ਚ ਦੇਖਦਾ। ਇਸਾਨ ਹਾ ਤੇ ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ ਬੀਬੀਆਂ ਦਾ ਕਿ ਤੁਸੀਂ ਹੁਣਾਂ جنگ ਸ਼ੁਰੂ ਹੋ ਗਈ ਹੈ। ਆਹ ਜੰਗ ਉਦੋਂ ਖਤਮ ਹੋਊਗੀ ਤੇ ਜਦੋਂ ਚੰਡੀਗੜ੍ਹ ਦੇ ਪੰਜਾਬ ਦੇ ਸੈਕਟਰੀਅਟ ਉਤੇ ਕਾਲੀ ਦਲ ਦਾ ਝੰਡਾ ਚੁੱਲੂਗਾ ਉਦੋਂ ਤੱਕ ਆਓ ਆ 1.5 ਸਾਲ ਸਾਰਾ ਕੁਝ ਛੱਡ ਦਿਓ ਜੇ ਪੰਜਾਬ ਨੂੰ ਬਚਾਉਣਾ ਹੈ। ਅਕਾਲੀ ਦਲ ਦੇ ਤੂਫਾਨ ਦੇ ਨਾਲ ਖੜਕੇ ਐਡਾ ਪੁਚਾੜ ਲਿਆ ਦਿਓ ਪੰਜਾਬ ਕਿ ਜਿਹੜੇ ਦਿੱਲੀ ਵਾਲਿਆਂ ਨੂੰ ਆਪਾਂ ਪੰਜਾਬ ਦਾ ਨਹੀਂ ਅੱਧਿਆਂ ਨੂੰ ਤਾਂ ਪਾਕਿਸਤਾਨ ਦਾ ਬਾਰਡਰ ਤੇ ਭਾ ਦਿਓ ਦੂਜੇ ਨੇਪਾਲ ਤੱਕ ਭਜਾ ਦਿਓ ਇੱਥੇ ਨੇੜੇ ਤੇੜੇ ਨਹੀਂ ਰਹਿਣ ਦੇਣੇ ਆ ਦਿੱਲੀ ਵਾਲੀਆਂ ਪਾਰਟੀਆਂ ਤੇ ਆਪਣੀ ਪਾਰਟੀ ਅਕਾਲੀ ਦਲ ਨੂੰ ਆਪਸ ਵਾਪਸ ਲੈ ਕੇ ਆਈਏ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹਣਾ ਐ ਜਾ ਪੰਜਾਬ ਤਰੱਕੀ ਲਿਆਵਾਂਗੇ ਤੁਹਾਨੂੰ ਮੇਰੇ ਬਾਰੇ ਪਤਾ ਹੀ ਹੈ ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ ਤੁਸੀਂ ਮੇਰੇ ਪ੍ਰਾਣੀਆਂ ਭਾਸ਼ਣ ਸੁਣ ਲਓ ਸਟੇਟਮੈਂਟਾਂ ਸੁਣ ਲਓ ਜੋ ਜੋ ਵੀ ਕਿਹਾ ਮੈਂ ਪੂਰਾ ਕੀਤਾ ਮੈਨੂੰ ਯਾਦ ਆ ਇੱਕ ਵਾਰ ਮੈਂ ਕਿਹਾ ਬਿਜਲੀ ਆਮ ਆਮ ਕਰ ਦੋਗੇ ਕਾਂਗਰਸੀਆਂ ਬਿਆਨ ਹੋਇਆ ਕਿ ਬਿਲੀ ਕਿਵੇਂ ਕਰ ਸਕਦੇ ਆ ਕਰਕੇ ਦਿਖਾਦੀ ਮੈਂ ਤੁਹਾਨੂੰ ਕਿਹਾ ਕਿ ਜਿਹੜੇ ਹੱਤ ਜੰਧਗੀਰ ਨੂੰ ਹਰ ਜ਼ਿਲ੍ਹੇ ਨਾਲ ਚਾਰ ਤੇ 6 ਲੈਂਦੀਆਂ ਐਕਸਪ੍ਰੈਸ ਵੇ ਨਾ ਬਣਾ ਦਾਂਗੇ ਲੋਕੀ ਕਹਿੰਦੇ ਕਿਵੇਂ ਹੋ ਸਕਦੀ ਹੈ ਬਣਾਤਾ ਫਿਰ ਮੈਂ ਕਿਹਾ ਸੜਕਾਂ ਐ ਜੀਆਂ ਬਣਾਵਾਂਗੇ ਸੀਮੈਂਟ ਤੇ ਸਰੀਆ ਪਾ ਕੇ ਭਾਵੇਂ ਬੰਬ ਸਿੱਟ ਦਿਓ ਹੁਣ ਦੇਖੋ ਬਣੀਆਂ ਕਿ ਨਹੀਂ ਐ ਉਹ ਮੈਂ ਤਾਂ ਆ ਵੀ ਕਹਦਾ ਸੀ ਮੈਂ ਤਾਂ ਆ ਵੀ ਕਹਦਾ ਸੀ ਪਾਣੀ ਵਾਲੀ ਬਸ ਵੀ ਚਲਾ ਕੇ ਖਾਣਾਗੇ ਚਲਾਦੀ ਸੀ ਕਿ ਨਹੀਂ ਹੁਣ ਮੈਂ ਹੁਣ ਮੈਂ ਹੁਣ ਕੋਸ਼ਿਸ਼ ਕਰੂੰਗਾ ਪਵਾਦੀ ਚ ਬੋਲਣ ਦੀ ਤੂੰ ਧਾਨੇ ਕੀ ਸਮਝ ਠੀਕ ਹੈ ਸਾਰੇ ਸਮਝ ਠੀਕ ਹੈ ਸਮਝ ਠੀਕ ਹੈ ਮੇਰੀ ਮਦਦ ਕਰੋਗੇ ਮੇਰੀ ਮਦਦ ਕਰੋਗੇ ਚੱਕ ਦਿਓ ਕੰਮ ਦਿਓ ਚੱਕ ਦਿਓ ਕੰਮ ਦਿਓ ਐਨ ਕੇ ਸ਼ਰਮਾ ਜੀ ਆ ਸਾਰਾ ਪਵਾਦ ਲੈਂਡ ਅਨਕੇਸ਼ ਸ਼ਰਮਾ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਰਾਜ ਦਿਲ ਖੁਸ਼ ਹੋ ਗਿਆ 23 ਮਹੀਨੇ ਤੇ ਹੁਣ ਹੌਸਲਾ ਮਿਲ ਗਿਆ ਮੈਲੇ ਦਾ ਹੁਣ ਟੈਂਕੀ ਕਰੰਟ ਪੂਰਾ ਭਰ ਗਿਆ ਕਾਲੀਦਲ ਹੁਣ ਆ ਦਿੱਲੀ ਵਾਲੇ ਆ ਕੇਜਰੀ ਕੂਦਰੀ ਜਿਹੜੇ ਮਰਦੇ ਸਾਰਿਆਂ ਨੂੰ ਭਜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ